ਪਰਮ ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਦਾ ਹੀ ਖਾਸ ਰੂਪ ਸਾਧ ਸੰਗਤ ਜੀਓ, ਫਤਿਹ ਦੀ ਸਾਂਝ ਪਾਈਏ, ਰਸ਼ਨਾ ਨੂੰ ਕਰੀਏ ਪਵਿੱਤਰ। ਸਾਰੀ ਸੰਗਤ ਪਿਆਰ ਸਹਿਤ ਗੱਜ ਵੱਜ ਕੇ ਬੋਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਵਡਭਾਗੇ ਜੀਵ ਜੋ ਪਰਮ ਪਿਤਾ ਪਰਮਾਤਮਾ ਦੀ ਮਿੱਠੀ ਯਾਦ ਦੇ ਅੰਦਰ ਜੁੜ ਕਰਕੇ ਆਪਣੇ ਸਵਾਸਾਂ ਨੂੰ ਸਫਲ ਕਰਨ ਦੀ ਕੋਸ਼ਿਸ਼ ਕਰਦੇ ਆ, ਚੌਵੀ ਘੰਟੇ ਮੇਰੇ ਮਾਲਕ ਦਾ ਸਿਮਰਨ ਕਰਦੇ ਆ। ਸਿਮਰਨ ਕਰ ਕਰਕੇ ਹੀ ਅਸੀਂ ਇਹਨਾਂ ਸਵਾਸਾਂ ਨੂੰ ਸਫਲ ਕਰ ਸਕਦੇ ਹਾਂ। ਸਿਮਰਨ ਕਰ ਕਰਕੇ ਹੀ ਅਸੀਂ ਸੁੱਤੇ ਪਏ ਮਨ ਨੂੰ ਜਗਾ ਸਕਦੇ ਹਾਂ। ਸਿਮਰਨ ਕਰ ਕਰਕੇ ਹੀ ਅਸੀਂ ਮਨ ਦੀ ਮੈਲ ਉਤਾਰ ਸਕਦੇ ਹਾਂ ਅਤੇ ਸਿਮਰਨ ਕਰ ਕਰਕੇ ਹੀ ਅਸੀਂ ਨੌ ਦੁਆਰਿਆਂ ਨੂੰ ਛੱਡ ਕੇ ਦਸਵੇਂ ਦਰ ਜਾ ਸਕਦੇ ਹਾਂ। ਸਿਮਰਨ ਕਰ ਕਰਕੇ ਹੀ ਅਸੀਂ ਦੇਹ ਤੋਂ ਵਿਦੇਹ ਹੋ ਸਕਦੇ ਹਾਂ। ਜਿਹੜਾ ਆਪਣਾ ਘਰ ਹੈ, ਜਿਹਨੂੰ ਨਿਜ ਘਰ ਕਹਿੰਦੇ ਹੈ, ਥਿਰ ਘਰ ਕਹਿੰਦੇ ਹੈ, ਸਿਮਰਨ ਕਰਕੇ ਹੀ ਅਸੀਂ ਉਸ ਘਰ ਦੇ ਵਿੱਚ ਜਾ ਸਕਦੇ ਹਾਂ। ਅਤੇ ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਸਿਮਰਨ ਨਾ ਕੀਤਾ, ਭਾਵ ਸਤਿਗੁਰੂ ਦੀ ਸੇਵਾ ਨਹੀਂ ਕੀਤੀ, ਸ਼ਬਦ ਦੀ ਵਿਚਾਰ ਨਹੀਂ ਕੀਤੀ, ਕਦੇ ਕਥਾ ਨਹੀਂ ਸੁਣੀ, ਕਦੇ ਸਿਮਰਨ ਨਹੀਂ ਕੀਤਾ, ਪਾਤਸ਼ਾਹ ਉਹਨਾਂ ਨੂੰ ਕਹਿੰਦੇ ਐ ਕਿ ਉਹਨਾਂ ਨੂੰ ਬੰਦੇ ਨਾ ਸਮਝੋ ਕਿ ਉਹ ਬੰਦੇ ਆ। ਕਹਿੰਦੇ ਉਹ ਬੰਦੇ ਨਹੀਂ ਹੈਗੇ। ਕੌਣ ਹੈ? ਕਹਿੰਦੇ ਉਹ ਇੱਕ ਪਸ਼ੂ ਦੀ ਨਿਆਈ ਨੇ, ਉਹ ਇੱਕ ਪਸ਼ੂ ਨੇ। ਮੇਰੇ ਪਾਤਸ਼ਾਹ ਗੁਰਬਾਣੀ 'ਚ ਫਰਮਾਨ ਕਰਦੇ ਐ, ਜਿਨ੍ਹਾਂ ਸਤਿਗੁਰ ਪੁਰਖ ਨਾ ਸੇਵਿਓ, ਸ਼ਬਦ ਨਾ ਕੀਤੋ ਵਿਚਾਰ, ਸੇਵਿਓ ਅਰਾਧਿਓ ਧਿਆਇਓ ਜਪਿਓ। ਇਹ ਸਾਰਾ ਇੱਕੋ ਹੀ ਗੱਲ ਹੈ। ਸੇਵਿਓ ਦਾ ਭਾਵ ਸਿਮਰਨ ਨਹੀਂ ਕੀਤਾ, ਮਾਲਕ ਨੂੰ ਯਾਦ ਨਹੀਂ ਕੀਤਾ ਅਤੇ ਸ਼ਬਦ ਦੀ ਵਿਚਾਰ ਨਹੀਂ ਕੀਤੀ। ਪਤਾ ਨਹੀਂ ਸ਼ਬਦ ਕਿਹਨੂੰ ਕਹਿੰਦੇ ਆ, ਕਿਹੜਾ ਉਹ ਸ਼ਬਦ ਹੈ ਜਿਹਦੇ ਉੱਤੇ ਵਿਚਾਰ ਕਰਨੀ। ਪਾਤਸ਼ਾਹ ਕਹਿੰਦੇ ਜੇ ਇਹ ਦੋਨੋਂ ਕੰਮ ਨਹੀਂ ਕੀਤੇ ਬੰਦਿਆਂ ਤੈਂ, ਜਿਨ੍ਹਾਂ ਸਤਿਗੁਰ ਪੁਰਖ ਨਾ ਸੇਵਿਓ, ਸ਼ਬਦ ਨਾ ਕੀਤੋ ਵਿਚਾਰ, ਓਏ ਮਾਨਸ ਜੂਨ ਨਾ ਆਖੀਅਨ, ਓਏ ਮਾਨਸ ਜੂਨ ਨਾ ਆਖੀਅਨ, ਪਸ਼ੂ ਢੋਰ ਗਵਾਰ। ਕਹਿੰਦੇ ਤੁਸੀਂ ਪਸ਼ੂਆਂ ਤੋਂ ਵੀ ਭੈੜੇ ਹੋ, ਗਵਾਰ ਹੋ ਤੁਸੀਂ। ਜਿੱਦਾਂ ਪਸ਼ੂਆਂ ਦੇ ਬੱਗ ਫਿਰਦੇ ਆ ਨਾ, ਕਹਿੰਦੇ ਤੁਸੀਂ ਉਹਨਾਂ ਦੀ ਭਾਂਤੀ ਹੋ। ਪਰ ਅਸੀਂ ਤੇ ਆਪਣੇ ਆਪ ਨੂੰ ਬੜੇ ਤੇਜ਼, ਬੜੇ ਸਿਆਣੇ ਸਮਝਦੇ ਹਾਂ। ਮੇਰੇ ਸ਼ਹਿਨਸ਼ਾਹ ਕਹਿੰਦੇ ਤੁਸੀਂ ਪਸ਼ੂਆਂ ਤੋਂ ਵੀ ਭੈੜੇ ਹੋ। ਅਤੇ ਇਹ ਵੀ ਫਿਰ ਮੇਰੇ ਸ਼ਹਿਨਸ਼ਾਹ ਨੇ ਆਖਿਆ, ਕਹਿੰਦੇ ਜੇ ਤੁਸੀਂ ਨਾਮ ਨਾ ਜਪਿਆ, ਜੇ ਤੁਸੀਂ ਨਾਮ ਬਾਰੇ ਜਾਣਦੇ ਨਹੀਂ, ਜੇ ਤੁਸੀਂ ਨਾਮ ਨੂੰ ਪ੍ਰਗਟ ਨਹੀਂ ਕੀਤਾ, ਕਹਿੰਦੇ ਮਤ ਸੋਚਿਓ ਕਿ ਤੁਹਾਡਾ ਛੁਟਕਾਰਾ ਹੋ ਜਾਏਗਾ, ਨਹੀਂ ਹੋਣਾ। ਕਹਿੰਦੇ ਤੁਹਾਨੂੰ ਜਮਾਂ ਦੀ ਮਾਰ ਪੈਣੀ ਹੈ, ਮਾਰ। ਕੀ ਇਹ ਸੱਚਾਈ ਹੈ? ਇਹ ਬਿਲਕੁਲ ਸੱਚਾਈ ਹੈ ਗੁਰਮੁਖ ਪਿਆਰਿਓ। ਅਤੇ ਮਾਰ ਵੀ ਕਿਸ ਤਰੀਕੇ ਦੀ ਪੈਣੀ ਹੈ ਜਿਹੜੀ ਆਪਾਂ ਸੋਚ ਵੀ ਨਹੀਂ ਸਕਦੇ, ਜਿਹੜੀ ਆਪਾਂ ਸੋਚ ਵੀ ਨਹੀਂ ਸਕਦੇ। ਮੇਰੇ ਪਾਤਸ਼ਾਹ ਕਹਿੰਦੇ ਕਹਿੰਦੇ ਉਹਨਾਂ ਨੇ ਤੈਨੂੰ ਕੇਸਾਂ ਤੋਂ ਫੜ ਲੈਣਾ, ਕੇਸਾਂ ਤੋਂ, ਕੇਸਾਂ ਤੋਂ ਫੜ ਕੇ ਤੈਨੂੰ ਸੁੱਟਣਾ, ਵਗਾ ਵਗਾ ਕੇ ਸੁੱਟਣਾ, ਤੈਨੂੰ ਪਟਕਾ ਦੇਣਾ ਕਹਿੰਦੇ ਤੈਨੂੰ। ਬੜੀ ਕਮਾਲ ਦੀ ਗੱਲ ਹੈ। ਗੁਰਬਾਣੀ 'ਚ ਮੇਰੇ ਸ਼ਹਿਨਸ਼ਾਹ ਕਹਿ ਰਹੇ ਹੈ, ਜੋ ਜਮ ਆਏ ਕੇਸ ਤੇ ਪਕੜੈ। ਕਹਿੰਦੇ ਜਮ ਆਉਂਦੇ ਐ, ਕੇਸਾਂ ਤੋਂ ਫੜ ਲੈਂਦੇ ਆ। ਜੋ ਜਮ ਆਏ ਕੇਸ ਤੇ ਪਕੜੈ, ਤਾਂ ਦਿਨ ਕਿਛ ਨਾ ਬਸਾਏਗਾ। ਕਹਿੰਦੇ ਫੇਰ ਤੂੰ ਦੱਸ ਉਸ ਦਿਨ ਕੀ ਕਰੇਗਾ, ਉਸ ਦਿਨ ਫਿਰ ਤੂੰ ਕੀ ਕਰੇਗਾ, ਉਸ ਵਕਤ ਤੂੰ ਕੀ ਕਰੇਗਾ ਜਦੋਂ ਜਮਾਂ ਨੇ ਆ ਕੇ ਤੈਨੂੰ ਕੇਸਾਂ ਤੋਂ ਫੜ ਲਿਆ, ਕੇਸਾਂ ਤੋਂ ਪਟਕ ਦਿੱਤਾ ਤੈਨੂੰ ਆ ਕੇ। ਜੋ ਜਮ ਆਏ ਕੇਸ ਗਹਿ ਪਟਕੈ, ਤਾਂ ਦਿਨ ਕਿਛ ਨਾ ਬਸਾਏਗਾ। ਅੱਗੇ ਮੇਰੇ ਪਾਤਸ਼ਾਹ ਕੀ ਕਹਿੰਦੇ? ਕਹਿੰਦੇ ਭਲਿਆ ਇਹ ਜਿਹੜੀਆਂ ਤੇਰੇ ਸੱਟਾਂ ਪੈਣੀਆਂ ਨੇ ਨਾ, ਇਹ ਪਤਾ ਕਿਉਂ ਪੈਣੀਆਂ ਨੇ? ਤੈਂ ਦਇਆ ਨਹੀਂ ਕੀਤੀ, ਤੈਂ ਭਜਨ ਨਹੀਂ ਕੀਤਾ, ਤੈਂ ਸਿਮਰਨ ਨਹੀਂ ਕੀਤਾ, ਤੈਂ ਬੰਦਗੀ ਨਹੀਂ ਕੀਤੀ, ਇਹ ਸਾਰਾ ਕੁਝ ਤੇਰੇ ਨਾਲ ਤਾਂ ਹੋਣਾ।
ਤੇਰੇ ਨਾਲ ਸਾਰਾ ਕੁਝ ਤਾਂ ਹੋਣਾ। ਇਹ ਤੈਂ ਦਇਆ ਨਹੀਂ ਕੀਤੀ, ਧਰਮ ਨਹੀਂ ਕੀਤੀ, ਬੰਦਗੀ ਨਹੀਂ ਕੀਤੀ, ਭਜਨ ਨਹੀਂ ਕੀਤਾ, ਪਾਠ ਪੂਜਾ ਨਹੀਂ ਕੀਤੀ, ਪੁੰਨ ਨਹੀਂ ਕੀਤਾ ਤੇ ਦਾਨ ਨਹੀਂ ਕੀਤਾ। ਇਹ ਦਾਸ ਨਹੀਂ ਕਹਿ ਰਿਹਾ, ਮੇਰੇ ਸ਼ਹਿਨਸ਼ਾਹ ਦਾ ਫਰਮਾਨ ਹੈ, ਸਿਮਰਨ ਭਜਨ ਦਇਆ ਨਹੀਂ ਕੀਨੀ, ਸਿਮਰਨ ਭਜਨ ਦਇਆ ਨਹੀਂ ਕੀਨੀ, ਤਉ ਮੁਖ ਚੋਟਾਂ ਖਾਏਗਾ। ਕਹਿੰਦੇ ਤੂੰ ਚੋਟਾਂ ਖਾਏਗਾ, ਤੇਰੇ ਨਾਲ ਬੁਰਾ ਹੀਲਾ ਹੋਣਾ। ਗੁਰਮੁਖ ਪਿਆਰਿਓ, ਇਸ ਤੋਂ ਚੰਗਾ ਹੈ ਕਿ ਅਸੀਂ ਫਿਰ ਕਿਉਂ ਨਹੀਂ ਨਾਮ ਜਪ ਲੈਂਦੇ, ਕਿਉਂ ਨਹੀਂ ਸਿਮਰਨ ਕਰ ਲੈਂਦੇ, ਕਿਉਂ ਨਹੀਂ ਦਇਆ ਭਜਨ ਕਰ ਲੈਂਦੇ? ਹੁਣ ਕਈ ਗੁਰਮੁਖਾਂ ਦਾ ਜਵਾਬ ਹੋਏਗਾ ਕਿ ਜੇ ਅਸੀਂ ਸਿਮਰਨ ਭਜਨ ਦਇਆ ਕਰ ਲਈ ਤਾਂ ਸਾਡਾ ਛੁਟਕਾਰਾ ਹੋ ਜਾਏਗਾ। ਬਿਲਕੁਲ ਸੱਚ ਹੈ ਗੁਰਮੁਖ ਪਿਆਰਿਓ, ਛੁਟਕਾਰਾ ਹੋ ਜਾਏਗਾ। ਹਾਂ, ਇੱਕ ਬੇਨਤੀ ਹੋਰ, ਜਿਹੜਾ ਸਿਮਰਨ ਭਜਨ ਬੰਦਗੀ ਕਰਨੀ ਹੈ ਉਹ ਕਰਕੇ ਕੁਝ ਅੰਦਰੋਂ ਪ੍ਰਗਟ ਕਰਨਾ। ਕਿਤੇ ਇਹ ਨਾ ਹੋਵੇ ਤੁਸੀਂ ਕੱਲਾ ਵਾਹਿਗੁਰੂ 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 ਤੇ ਬੋਲਦੇ ਰਹੇ, ਮਨ ਕਿਤੇ ਹੋਰ ਫਿਰਦਾ ਰਿਹਾ, ਕਿਤੇ ਹਾਜ਼ਰੀ ਦਰ ਤੇ ਪ੍ਰਵਾਨ ਨਾ ਹੋਈ, ਫੇਰ ਨਹੀਂ ਗੱਲ ਬਣਨੀ। ਜਿੱਦਾਂ ਪਾਤਸ਼ਾਹ ਕਹਿੰਦੇ ਆ ਨਾ, ਰਾਮ ਰਾਮ ਕਰਤਾ ਸਭ ਜੱਗ ਫਿਰੈ, ਰਾਮ ਨਾ ਪਾਇਆ ਜਾਏ। ਤਾਂ ਰਾਮ ਤੇਰੇ ਕੋਲੋਂ ਨਹੀਂ ਪੈਣਾ। ਜੇ ਤੂੰ ਸਿਮਰਨ ਕਰਕੇ ਅੰਦਰੋਂ ਹਰ ਰਸ, ਨਾਮ ਰਸ, ਅੰਮ੍ਰਿਤ ਰਸ ਪ੍ਰਗਟ ਕਰ ਲਿਆ ਤਾਂ ਤੈਨੂੰ ਜਮ ਕੁਝ ਨਹੀਂ ਕਹਿਣਗੇ। ਜੇ ਤੂੰ ਨਾਮ ਦੀ ਪ੍ਰਾਪਤੀ ਕਰ ਲਈ ਤਾਂ ਤੈਨੂੰ ਜਮ ਕੁਝ ਨਹੀਂ ਕਹਿਣਗੇ। ਗੁਰਮੁਖੋ, ਜੋ ਗੁਰਬਾਣੀ ਗੁਰੂ ਦੇ ਵਿੱਚ ਲਿਖਿਆ ਹੈ ਉਹ ਇੱਕ ਸੌ ਇੱਕ ਪਰਸੈਂਟ ਸੱਚ ਹੈ, ਸੱਚ ਹੈ। ਤਾਂ ਹੀ ਤੇ ਆਲ ਵਰਲਡ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਨੂੰ ਨਮਸਕਾਰਾਂ ਹੁੰਦੀਆਂ ਨੇ, ਗੁਰੂ ਸਾਹਿਬ ਨੂੰ ਮੰਨਿਆ ਜਾਂਦਾ ਹੈ। ਸੌ ਪਰਸੈਂਟ ਸੱਚ ਹੈ ਗੁਰਮੁਖ ਪਿਆਰਿਓ।
ਅਤੇ ਇਹ ਜਿਹੜਾ ਮਨੁੱਖਾ ਜਨਮ ਸਾਨੂੰ ਮਿਲਿਆ, ਇਹ ਬੜਾ ਕੀਮਤੀ ਹੈ। ਅਸੀਂ ਇਸ ਦੇ ਵਿੱਚ ਜਿਹੜਾ ਮੇਨ ਕਰਮ ਕਰਨਾ ਸੀ, ਆਪਾਂ ਅੱਜ ਤੋਂ ਚਾਰ ਯੁੱਗ ਪਹਿਲਾਂ ਆਪਣੇ ਪਰਮ ਪਿਤਾ ਪਰਮਾਤਮਾ ਦੇ ਨਾਲੋਂ ਵਿਛੜ ਚੁੱਕੇ ਸੀ, ਮਾਲਕ ਦੇ ਨਾਲੋਂ ਵਿਛੜ ਚੁੱਕੇ ਸੀ। ਅਤੇ ਚਾਰ ਯੁੱਗਾਂ ਤੋਂ ਬਾਅਦ, ਭਾਵ ਚੁਰਾਸੀ ਲੱਖ ਜੂਨਾਂ ਤੋਂ ਬਾਅਦ ਹੁਣ ਸਾਨੂੰ ਇੱਕ ਵਾਰੀ ਮੇਰੇ ਮਾਲਕ ਨੇ ਮੌਕਾ ਦਿੱਤਾ, ਸਾਨੂੰ ਸਮਾਂ ਦਿੱਤਾ ਮੇਰੇ ਮਾਲਕ ਨੇ ਕਿ ਪੁੱਤ, ਮੈਂ ਤੈਨੂੰ ਚੁਰਾਸੀ ਲੱਖ ਜੂਨਾਂ ਤੋਂ ਬਾਅਦ ਇੱਕ ਵਾਰੀ ਮਾਨਸ ਜੂਨ, ਭਾਵ ਬੰਦੇ ਦੀ ਜੂਨ ਦੇ ਵਿੱਚ ਭੇਜ ਰਿਹਾ। ਚੁਰਾਸੀ ਲੱਖ ਜੂਨਾਂ ਦੇ ਵਿੱਚੋਂ ਗੁਰਮੁਖ ਪਿਆਰਿਓ ਇੱਕ ਬੰਦੇ ਦੀ ਜੂਨ ਹੈ ਜਿਹਨੂੰ ਇਹ ਖੇਲ ਦੇ ਬਾਰੇ ਪਤਾ ਹੈ ਵੀ ਅਸੀਂ ਕੌਣ ਆ, ਅਸੀਂ ਕਿੱਥੋਂ ਆਏ ਆ, ਅਸੀਂ ਕੀ ਕਰਨ ਆਏ ਆ। ਬਾਕੀ ਚੁਰਾਸੀ ਲੱਖ ਜੂਨਾਂ ਦੇ ਵਿੱਚੋਂ ਕਿਸੇ ਨੂੰ ਨਹੀਂ ਪਤਾ। ਸਿਰਫ ਬੰਦਾ ਹੀ ਹੈ ਜਿਹੜਾ ਠੰਡ ਤੇ ਗਰਮੀ ਦੇ ਵਿੱਚ ਬਚਣ ਜਾਣਦਾ, ਜਿਹਨੇ ਕੱਪੜੇ ਪਹਿਨੇ ਹੈ, ਆਪਣਾ ਘਰ ਬਣਾਏ, ਆਪਣੇ ਘਰ ਦੇ ਵਿੱਚ ਬੈਠੇ। ਬਾਕੀ ਧਿਆਨ ਦੇ ਲਓ ਕਿ ਚੁਰਾਸੀ ਲੱਖ ਜੂਨਾਂ ਸਾਰੀਆਂ ਬਗੈਰ ਕੱਪੜਿਆਂ ਤੋਂ ਇੰਨੀ ਠੰਡ ਦੇ ਵਿੱਚ ਕਰਲਾਉਂਦੀਆਂ ਫਿਰਦੀਆਂ ਨੇ। ਇੱਕ ਬੰਦੇ ਨੂੰ ਸਮਝ ਹੈ, ਮੇਰੇ ਪਾਤਸ਼ਾਹ ਕਹਿੰਦੇ ਮੈਂ ਤੈਨੂੰ ਬੰਦਾ ਬਣਾ ਕੇ ਭੇਜਿਆ, ਤੈਨੂੰ ਮਾਨਸ ਬਣਾ ਕੇ ਭੇਜਿਆ, ਹੁਣ ਤੇਰੀ ਮਾਲਕ ਨੂੰ ਮਿਲਣ ਦੀ ਵਾਰੀ ਹੈ। ਜੇ ਤੇ ਤੇਰਾ ਮਾਲਕ ਦੇ ਨਾਲ ਮਿਲਾਪ ਕਰ ਲਿਆ, ਤੇਰਾ ਚੁਰਾਸੀ ਲੱਖ ਜੂਨਾਂ ਤੋਂ ਛੁਟਕਾਰਾ ਹੋ ਜਾਏਗਾ। ਜੇ ਤੈਂ ਮਾਲਕ ਦੇ ਨਾਲੋਂ ਵਿਚਾਰ ਮਿਲਾਪ ਨਹੀਂ ਕੀਤਾ ਤਾਂ ਬੰਦਿਆ, ਜਦੋਂ ਤੂੰ ਇੱਥੋਂ ਇਹ ਜੂਨ ਨੂੰ ਛੱਡ ਕੇ ਜਾਏਂਗਾ, ਤੇਰੇ ਕੋਲੋਂ ਹਿਸਾਬ ਕਿਤਾਬ ਲਿਆ ਜਾਣਾ, ਤੇਰੇ ਕੋਲੋਂ ਲੇਖਾ ਜੋਖਾ ਲਿਆ ਜਾਣਾ। ਲੇਖਾ ਜੋਖਾ ਲੈਣ ਤੋਂ ਬਾਅਦ ਤੈਨੂੰ ਸਜ਼ਾ ਮਿਲੇਗੀ। ਸਜ਼ਾ ਦੇਣ ਤੋਂ ਬਾਅਦ ਤੈਨੂੰ ਅਗਲੀਆਂ ਜੂਨਾਂ ਦੇ ਵਿੱਚ ਭੇਜਿਆ ਜਾਏਗਾ। ਹੁਣ ਗੁਰੂ ਪਿਆਰ ਵਾਲਿਓ, ਜੇ ਤੇ ਆਪਾਂ ਚਾਹੁੰਦੇ ਹਾਂ ਕਿ ਅਸੀਂ ਇਹਨਾਂ ਜੂਨਾਂ ਤੋਂ ਬਚ ਜਾਈਏ। ਜਦੋਂ ਅਸੀਂ ਦਰਗਾਹ ਦੇ ਵਿੱਚ ਜਾਈਏ, ਸਾਡੀ ਇੱਜ਼ਤ ਹੋਵੇ, ਸਾਡਾ ਸਤਿਕਾਰ ਹੋਵੇ ਉੱਥੇ ਗਿਆਂ ਦਾ, ਫਿਰ ਤੇ ਗੁਰਮੁਖ ਪਿਆਰਿਓ ਆਪਾਂ ਆਪਣੀ ਮੱਤ ਦਾ ਤਿਆਗ ਕਰਕੇ ਗੁਰੂ ਦੀ ਮੱਤ ਲੈ ਕੇ ਨਾਮ ਜਪਣਾ ਸ਼ੁਰੂ ਕਰ ਦਿਓ। ਜੇ ਅਸੀਂ ਇਹ ਕਰਮ ਨਾ ਕੀਤਾ ਤਾਂ ਸਾਨੂੰ ਉਹ ਸਜ਼ਾਵਾਂ ਮਿਲਣੀਆਂ ਨੇ, ਤਾਂ ਸਾਨੂੰ ਇਹ ਸਜ਼ਾਵਾਂ ਮਿਲਣੀਆਂ ਨੇ। ਅਤੇ ਜੇ ਇਹ ਸਾਰਾ ਕੁਝ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਇੱਕ ਗਿਆਨ ਹੋਰ ਲੈਣਾ ਪੈਣਾ ਕਿ ਇਹ ਜਿਹੜਾ ਖੇਲ ਹੈ ਇਹ ਦਿਨ ਤੇ ਰਾਤ ਦਾ। ਆਪਾਂ ਦਿਨ ਵੇਲੇ ਇਹ ਖੇਲ ਖੇਲਣ ਦੇ ਲਈ ਮਾਤ ਲੋਕ ਦੇ ਵਿੱਚ ਆ ਜਾਂਦੇ ਹਾਂ, ਰਾਤ ਨੂੰ ਆਪਾਂ ਇਹ ਖੇਲ ਬੰਦ ਕਰਕੇ ਮਾਤ ਲੋਕ ਦੇ ਵਿੱਚੋਂ ਚਲੇ ਜਾਂਦੇ ਹਾਂ। ਇਹ ਦਿਨ ਤੇ ਰਾਤ ਦਾ ਖੇਲ ਹੈ ਅਤੇ ਇਹ ਖੇਲ ਖੇਲ ਕੇ ਜਦੋਂ ਅਸੀਂ ਇੱਥੇ ਖੇਲ ਨੂੰ ਖੇਲਣਾ ਹੈ, ਉਦੋਂ ਪਰਖ ਕਰਨੀ ਹੈ ਤਨ ਕੀ ਹੈ ਤੇ ਮਨ ਕੀ ਹੈ, ਮੈਲ ਤਨ ਨੂੰ ਲੱਗੀ ਹੈ ਜਾਂ ਮੈਲ ਮਨ ਨੂੰ ਲੱਗੀ ਹੈ। ਅਸੀਂ ਇਸ਼ਨਾਨ ਤਨ ਦਾ ਕਰਾਉਣਾ ਜਾਂ ਮਨ ਦਾ ਕਰਾਉਣਾ, ਇਹ ਤੈਨੂੰ ਪਰਖ ਕਰਨੀ ਪਏਗੀ। ਅਤੇ ਉਸ ਤੋਂ ਬਾਅਦ ਜਿਉਂ ਹੀ ਤੇਰੇ ਇਹ ਸਵਾਸ ਨੇੜੇ ਲੱਗਦੇ ਜਾਂਦੇ ਹੈ, ਨੇੜੇ ਲੱਗਦੇ ਜਾਂਦੇ ਹੈ, ਮਾਲਕ ਤੇਰੇ ਤੇ ਇੱਕ ਵਾਰ ਫਿਰ ਦਇਆ ਕਰਦਾ। ਮਾਲਕ ਤੈਨੂੰ ਕੁਝ ਨਿਸ਼ਾਨੀਆਂ ਭੇਜਦਾ, ਮਾਲਕ ਤੈਨੂੰ ਜਾਗਰੂਕ ਕਰਦਾ, ਆਗਾਹ ਕਰਦਾ ਕਿ ਬੰਦਿਆ ਤੇਰੇ ਸਵਾਸ ਮੁੱਕਣ ਵਾਲੇ ਆ, ਤੈਨੂੰ ਮੈਂ ਬੁਲਾਉਣ ਵਾਲਾ, ਤੈਨੂੰ ਜਮ ਸੰਦੇਸ਼ਾ ਲੈ ਕੇ ਆਉਣ ਵਾਲੇ ਆ। ਅਜੇ ਵੀ ਵਕਤ ਹੈ ਜੇ ਤੂੰ ਇਸ ਵਕਤ ਨੂੰ ਸੰਭਾਲ ਸਕਦਾ ਹੈ, ਅਜੇ ਵੀ ਵਕਤ ਹੈ। ਨੰਬਰ ਦੋ, ਗੁਰਮੁਖੋ ਜੋ ਸਾਡਾ ਪਰਮ ਪਿਤਾ ਪਰਮਾਤਮਾ ਹੈ ਉਹ ਬਹੁਤ ਕਿਰਪਾਲੂ ਹੈ ਤੇ ਬਹੁਤ ਦਿਆਲੂ ਹੈ। ਉਹ ਕਿਸੇ ਵੀ ਜੀਵ ਨੂੰ ਬਗੈਰ ਦੱਸੇ ਇੱਥੋਂ ਲੈ ਕੇ ਨਹੀਂ ਜਾਂਦਾ।
ਜਦੋਂ ਵੀ ਲੈ ਕੇ ਜਾਏਗਾ, ਦੱਸ ਕੇ ਲੈ ਕੇ ਜਾਏਗਾ। ਦੱਸਣ ਦਾ ਭਾਵ ਕਿਉਂ ਕਿਉਂ ਦੱਸੇਗਾ? ਉਹ ਤਾਂ ਦੱਸੇਗਾ, ਇੰਨਾ ਦਿਆਲੂ ਤੇ ਇੰਨਾ ਕਿਰਪਾਲੂ ਹੈ, ਜੇ ਅਸੀਂ ਸਾਰੀ ਜ਼ਿੰਦਗੀ ਪਹਿਲਾਂ ਨਾਮ ਨਹੀਂ ਜਪਿਆ, ਸਿਰਫ ਜਦੋਂ ਸਾਡਾ ਅੰਤਮ ਸਵਾਸ ਆ ਗਿਆ, ਮਾਲਕ ਸੁਨੇਹਾ ਭੇਜ ਦੇਵੇਗਾ ਕਿ ਬੰਦਿਆ ਤੈਂ ਇੱਥੋਂ ਜਾਣਾ। ਜੇ ਉਸ ਵੇਲੇ ਵੀ ਅਸੀਂ ਵਕਤ ਨੂੰ ਵਿਚਾਰ ਲਈਏ, ਉਸ ਵੇਲੇ ਵੀ ਅਸੀਂ ਵਕਤ ਨੂੰ ਸਮਝ ਜਾਈਏ ਮਾਲਕ ਦੇ ਇਸ਼ਾਰੇ ਨੂੰ, ਗੁਰਮੁਖ ਪਿਆਰਿਓ, ਅਸੀਂ ਫੇਰ ਵੀ ਜੂਨਾਂ ਤੋਂ ਮੁਕਤ ਹੋ ਸਕਦੇ ਹਾਂ। ਕਿੱਡਾ ਵੱਡਾ ਦਿਆਲੂ ਹੈ ਮੇਰੇ ਪਾਤਸ਼ਾਹ। ਬੇਸ਼ੱਕ ਤੁਸੀਂ ਸਾਰੀ ਜ਼ਿੰਦਗੀ ਪਾਪ ਕੀਤਾ, ਨਹੀਂ ਨਾਮ ਜਪਿਆ, ਪਰ ਜੇ ਤੁਸੀਂ ਅੰਤਮ ਵੇਲੇ, ਜਾਣ ਵੇਲੇ ਵਕਤ ਨੂੰ ਵਿਚਾਰ ਲਿਆ, ਵਕਤ ਨੂੰ ਸੰਭਾਲ ਲਿਆ, ਤੁਸੀਂ ਸਿਮਰਨ ਸ਼ੁਰੂ ਕਰ ਦਿੱਤਾ, ਤੁਸੀਂ ਮਾਲਕ ਨੂੰ ਯਾਦ ਕਰ ਲਿਆ, ਮੇਰੇ ਮਾਲਕ ਨੇ ਸਾਡੇ ਸਾਰੇ ਕਾਗਜ਼ ਪਾੜ ਦੇਣੇ ਆ, ਸਾਰੇ ਕਾਗਜ਼ ਪਾੜ ਦੇਣੇ ਆ। ਤਾਂ ਗੁਰਮੁਖ ਪਿਆਰਿਓ, ਉਹ ਦੱਸ ਕੇ ਲੈ ਕੇ ਜਾਂਦਾ ਹੈ। ਪਰ ਬਹੁਤ ਸਾਰੇ ਗੁਰਮੁਖਾਂ ਨੂੰ ਹੁਣ ਇਹ ਨਹੀਂ ਪਤਾ ਕਿ ਸੱਚਾਈ ਹੈ ਵੀ ਮਾਲਕ ਸਾਨੂੰ ਦੱਸ ਕੇ ਲੈ ਕੇ ਜਾਂਦਾ। ਜੇ ਮਾਲਕ ਸਾਨੂੰ ਦੱਸ ਕੇ ਲੈ ਕੇ ਜਾਂਦਾ ਤਾਂ ਕੀ ਸੁਨੇਹਾ ਭੇਜਦਾ, ਕਿਵੇਂ ਸਾਨੂੰ ਪਤਾ ਲੱਗੇਗਾ ਕਿ ਸਾਡਾ ਜਾਣਾ ਆ ਗਿਆ, ਸਾਡਾ ਵਕਤ ਆ ਗਿਆ, ਮੈਂ ਤੇ ਹੁਣ ਜਾਣਾ ਇੱਥੋਂ, ਕਿਵੇਂ ਪਤਾ ਲੱਗੇਗਾ ਸਾਨੂੰ? ਗੁਰਮੁਖ ਪਿਆਰਿਓ, ਇਹ ਸਾਰੇ ਕਾਸੇ ਦਾ ਪਤਾ ਤਾਂ ਲੱਗੇਗਾ ਜੇ ਅਸੀਂ ਕਥਾ ਸੁਣਦੇ ਹਾਂ, ਔਰ ਕਥਾ ਵੀ ਉਸ ਮਹਾਪੁਰਸ਼ ਦੀ ਸੁਣਦੇ ਹਾਂ ਜਿਹੜਾ ਇਸ ਖੇਲ ਨੂੰ ਜਾਣਦਾ, ਜਿਹੜਾ ਇਸ ਖੇਲ ਨੂੰ ਜਾਣਦਾ। ਅਸੀਂ ਉਸ ਦੀ ਕਥਾ ਸੁਣੀ ਹੈ, ਅਸੀਂ ਉਸ ਦੀ ਸੰਗਤ ਕੀਤੀ ਹੈ, ਫਿਰ ਸਾਨੂੰ ਪਤਾ ਲੱਗ ਜਾਏਗਾ। ਆਮ ਜੀਵਾਂ ਨੂੰ ਇਹ ਖੇਲ ਦੇ ਬਾਰੇ ਨਹੀਂ ਪਤਾ। ਕਿੱਦਾਂ ਪਤਾ ਲੱਗੇਗਾ? ਆਪਾਂ ਮੋਟਾ ਮੋਟਾ ਜਾਂ ਸੰਗਤ ਦੇ ਨਾਲ ਸਾਂਝਾ ਕਰ ਲੈਂਦੇ ਹਾਂ।
ਜਿਉਂ ਹੀ ਸਾਡੇ ਲਾਸਟ ਸਵਾਸ ਬਚਦੇ ਆ, ਥੋੜ੍ਹੇ ਸਵਾਸ ਬਚਦੇ ਆ, ਮੇਰੇ ਮਾਲਕ ਸਾਡੇ ਤੇ ਦਇਆ ਕਰਕੇ, ਸਾਡੇ ਤੇ ਰਹਿਮ ਕਰਕੇ ਸਾਡੇ ਅੰਦਰ ਨਾਮ ਨੂੰ ਪ੍ਰਗਟ ਕਰ ਦਿੰਦੇ ਆ। ਸਾਡੇ ਅੰਦਰ ਨਾਮ ਨੂੰ ਪ੍ਰਗਟ ਕਰ ਦਿੰਦੇ ਆ। ਨਾਮ ਕੀ ਹੈ? ਕਿੱਦਾਂ ਪ੍ਰਗਟ ਹੁੰਦਾ ਹੈ? ਜਿਸ ਨੂੰ ਆਪਾਂ ਰੋਜ਼ ਸ਼ਬਦ ਕਹਿੰਦੇ ਆ, ਸ਼ਬਦ ਜਿਸ ਨੂੰ ਆਪਾਂ ਰੋਜ਼ ਕਹਿ ਦਿੰਦੇ ਆ ਕਿ ਤੇਰੇ ਅੰਦਰ ਕੋਈ ਆਵਾਜ਼ ਆਈ, ਜਿਹੜੀ ਸਾਡੇ ਅੰਦਰੋਂ ਆਵਾਜ਼ ਪ੍ਰਗਟ ਹੁੰਦੀ ਹੈ ਉਸ ਨੂੰ ਨਾਮ ਕਹਿੰਦੇ ਆ। ਜੋ ਸਾਡੇ ਅੰਦਰ ਸ਼ਬਦ ਪ੍ਰਗਟ ਹੁੰਦੇ ਆ ਉਸ ਨੂੰ ਨਾਮ ਕਹਿੰਦੇ ਆ। ਜਿਹੜੀ ਆਵਾਜ਼ ਹੈ ਉਹ ਕਈ ਪ੍ਰਕਾਰ ਦੀ ਹੈ, ਵੈਸੇ ਤੇ ਅਨੇਕਾਂ ਪ੍ਰਕਾਰ ਦੀ ਹੈ, ਪਰ ਉਹਨਾਂ ਦੇ ਵਿੱਚੋਂ ਪੰਜ ਆਵਾਜ਼ਾਂ, ਪੰਜ ਵਾਜੇ ਵੱਜਣੇ ਨਿਹਤ ਜ਼ਰੂਰੀ ਹੈ। ਜਦੋਂ ਲਾਸਟ ਸਾਡਾ ਅੰਤਮ ਆਉਂਦਾ ਹੈ, ਉਸ ਵੇਲੇ ਉਹਨਾਂ ਪੰਜੇ ਆਵਾਜ਼ਾਂ ਦੇ ਵਿੱਚੋਂ ਕੋਈ ਇੱਕ ਆਵਾਜ਼ ਮੇਰਾ ਮਾਲਕ ਸਾਨੂੰ ਸੁਣਾਉਂਦਾ ਹੈ। ਸੁਣਾ ਕੇ ਉਸ ਭਾਸ਼ਾ ਦੇ ਵਿੱਚ, ਉਸ ਆਵਾਜ਼ ਦੇ ਵਿੱਚ ਸਾਨੂੰ ਕੀ ਕਹਿੰਦਾ? ਸਾਨੂੰ ਕਹਿੰਦਾ, ਮਨ ਪਰਦੇਸੀ ਵੇ ਆਓ ਘਰੇ। ਕਿ ਮਨਾ ਤੂੰ ਤੇ ਪਰਦੇਸੀ ਹੋ ਗਿਆ, ਤੈਨੂੰ ਬੜੀ ਦੇਰ ਹੋ ਗਈ ਆਪਣੇ ਘਰੋਂ ਗਏ ਨੂੰ, ਤੂੰ ਪੁੱਤ ਆਪਣੇ ਘਰ ਆ ਜਾ। ਮਨ ਪਰਦੇਸੀ ਵੇ ਆਓ ਘਰੇ। ਉਦੋਂ ਗੁਰਮੁਖ ਪਿਆਰਿਓ ਆਪਾਂ ਨੇ ਸਮਝ ਜਾਣਾ ਕਿ ਸਾਡਾ ਅੰਤਮ ਸਮਾਂ ਆ ਗਿਆ। ਜਦੋਂ ਸਾਡਾ ਅੰਤਮ ਸਮਾਂ ਆਉਂਦਾ ਹੈ, ਉਸ ਵੇਲੇ ਅਸੀਂ ਸਾਰੇ ਪਾਸੇ ਤੋਂ ਧਿਆਨ ਨੂੰ ਇਕਾਗਰ ਕਰ ਲੈਣਾ। ਨਾ ਤੇ ਸਾਡਾ ਮਾਤਾ ਪਿਤਾ ਹੈ, ਨਾ ਸਾਡਾ ਕੋਈ ਰਿਸ਼ਤੇਦਾਰ ਹੈ, ਨਾ ਕੋਈ ਮਿੱਤਰ ਦੋਸਤ ਹੈ। ਆਪਾਂ ਇਕੱਲੇ ਆਏ ਸੀ, ਇਕੱਲਿਆਂ ਨੇ ਜਾਣਾ, ਸਾਡਾ ਕਿਸੇ ਨੇ ਸਾਥ ਨਹੀਂ ਦੇਣਾ। ਜਿੱਥੇ ਜਾ ਕੇ ਸਾਡਾ ਲੇਖਾ ਜੋਖਾ ਹੋਏਗਾ, ਉੱਥੇ ਜੇ ਸਾਡਾ ਸਾਥ ਦੇ ਸਕਦਾ ਤਾਂ ਉਹ ਹੈ ਸਿਰਫ ਕੱਲਾ ਨਾਮ, ਜਿਸ ਨੇ ਹੁਣ ਵੀ ਸਾਨੂੰ ਆਵਾਜ਼ ਮਾਰੀ, ਹੁਣ ਵੀ ਸਾਨੂੰ ਆਖਿਆ ਮਨ ਪਰਦੇਸੀ ਵੀ ਆਓ ਘਰੇ, ਉਹ ਸਾਡਾ ਸਾਥ ਦੇਗਾ।
ਹੁਣ ਨਵੇਂ ਗੁਰਮੁਖਾਂ ਦੇ ਲਈ ਉਹ ਆਵਾਜ਼ ਕਿੱਦਾਂ ਦੀ ਹੋਏਗੀ? ਉਹ ਆਵਾਜ਼ ਚਿੜੀਆਂ ਚੂਕਣ ਦੀ ਵੀ ਹੋ ਸਕਦੀ ਹੈ, ਉਹ ਆਵਾਜ਼ ਘੁੰਗਰੂ ਛਣਕਣ ਦੀ ਵੀ ਹੋ ਸਕਦੀ ਹੈ, ਉਹ ਆਵਾਜ਼ ਤਬਲਾ ਵੱਜਣ ਦੀ ਵੀ ਹੋ ਸਕਦੀ ਹੈ, ਹਾਰਮੋਨੀਅਮ ਵੱਜਣ ਦੀ ਵੀ ਹੋ ਸਕਦੀ ਹੈ, ਉਹ ਆਵਾਜ਼ ਬੱਦਲਾਂ ਦੇ ਗੱਜਣ ਦੀ ਵੀ ਹੋ ਸਕਦੀ ਹੈ, ਉਹ ਆਵਾਜ਼ ਜਹਾਜ਼ ਜਦੋਂ ਨੇੜੇ ਆ ਕੇ ਤਾਂਹ ਨੂੰ ਚੜ੍ਹਦਾ ਉਹਦੀ ਵੀ ਹੋ ਸਕਦੀ ਹੈ। ਅਤੇ ਉਹ ਆਵਾਜ਼ ਬੜੀ ਭਿਆਨਕ ਹੋਏਗੀ, ਬੜੀ ਭਿਆਨਕ ਹੋਏਗੀ, ਬੜੀ ਡਰਾਉਣੀ ਹੋਏਗੀ। ਇੱਕਦਮ ਬੰਦਾ ਉਸ ਆਵਾਜ਼ ਨੂੰ ਸੁਣ ਕੇ ਦਹਿਲ ਜਾਂਦਾ, ਡਰ ਜਾਂਦਾ। ਪਰ ਆਪਾਂ ਨੇ ਡਰਨਾ ਨਹੀਂ, ਦਹਿਲਣਾ ਨਹੀਂ। ਕਿਉਂ? ਕਿਉਂਕਿ ਉਹ ਸਾਡੇ ਪਰਮ ਪਿਤਾ ਪਰਮਾਤਮਾ ਦੇ ਮੁਖ ਦੀ ਆਵਾਜ਼ ਹੈ। ਉਸ ਆਵਾਜ਼ ਦੇ ਵਿੱਚ ਸਾਨੂੰ ਸਾਡਾ ਪਿਤਾ ਆਵਾਜ਼ਾਂ ਮਾਰ ਰਿਹਾ, ਮਨ ਪਰਦੇਸੀ ਵੇ ਆਓ ਘਰੇ। ਇਸ ਤਰੀਕੇ ਨਾਲ ਸਾਨੂੰ ਪਿਤਾ ਆਵਾਜ਼ਾਂ ਮਾਰਦਾ, ਅਸੀਂ ਉਸ ਵੇਲੇ ਚੁਕੰਨੇ ਹੋ ਜਾਣਾ। ਉਸ ਵੇਲੇ ਸਾਰਾ ਧਿਆਨ ਛੱਡ ਕੇ ਉਹ ਜਿਹੜੀ ਆਵਾਜ਼ ਸਾਨੂੰ ਆਉਂਦੀ ਹੈ ਉਸ ਆਵਾਜ਼ ਦੇ ਵਿੱਚ ਧਿਆਨ ਲਾ ਲੈਣਾ। ਗੁਰਮੁਖ ਪਿਆਰਿਓ, ਰੋਜ਼ ਗੁਰਬਾਣੀ ਦੇ ਵਿੱਚ ਤੁਸੀਂ ਸੁਣਦੇ ਹੋ ਜਾਂ ਫਿਰ ਜਦੋਂ ਕਿਤੇ ਮਰਗਤ ਦੇ ਭੋਗ ਤੇ ਜਾਂਦੇ ਹਾਂ, ਉਸ ਵੇਲੇ ਵੀ ਸਾਨੂੰ ਸੁਣਨ ਨੂੰ ਮਿਲਦਾ ਹੈ, ਅੰਤ ਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮੈਂ ਜੋ ਮਰੈ, ਸਰਪ ਜੋਨ ਵਲ ਵਲ ਅਵਤਰੈ। ਭਾਵ ਅੰਤ ਵੇਲੇ ਜੇ ਅਸੀਂ ਮਾਇਆ ਨੂੰ ਯਾਦ ਕਰਾਂਗੇ ਤਾਂ ਉਸ ਹਾਲਾਤ ਦੇ ਵਿੱਚ ਸਾਨੂੰ ਅਗਲੀ ਜੂਨ ਸਰਪ ਦੀ ਮਿਲੇਗੀ, ਸੱਪ ਦੀ। ਕਿਹਦੀ ਮਿਲੇਗੀ? ਸੱਪ ਦੀ। ਅਤੇ ਸੱਪ ਦੀ ਜੂਨ ਮਿਲਣ ਤੋਂ ਬਾਅਦ ਫਿਰ ਉਹ ਜੂਨ ਇੱਕ ਵਾਰੀ ਮਿਲ ਕੇ ਨਹੀਂ ਸਰਨਾ, ਵਾਰ-ਵਾਰ ਵਾਰ-ਵਾਰ ਸਾਨੂੰ ਸੱਪ ਦੀ ਹੀ ਜੂਨ ਮਿਲਦੀ ਰਹੇਗੀ।
ਅਤੇ ਫਿਰ ਤੁਸੀਂ ਆਹ ਵੀ ਸ਼ਬਦ ਸੁਣਿਆ ਹੋਵੇਗਾ, ਅੰਤਮ ਭੋਗ ਦੇ ਸਮੇਂ ਇਹ ਵੀ ਪੜ੍ਹ ਕੇ ਸੁਣਾਇਆ ਜਾਂਦਾ ਹੈ ਕਿ ਅੰਤ ਕਾਲ ਪਰਮੇਸ਼ਰ ਸਿਮਰੈ। ਜਿਹੜਾ ਜੀਵ ਅੰਤ ਸਮੇਂ ਉਸ ਪਰਮੇਸ਼ਰ ਨੂੰ, ਉਸ ਮਾਲਕ ਨੂੰ ਆਵਾਜ਼ ਮਾਰਦਾ ਹੈ, ਉਹ ਜੀਵ ਆਪਣੇ ਜਨਮ ਮਰਨ ਨੂੰ ਖਤਮ ਕਰਕੇ ਆਪਣੇ ਪਰਮ ਪਿਤਾ ਪਰਮਾਤਮਾ ਦੀ ਗੋਦ ਦੇ ਵਿੱਚ ਜਾ ਕੇ ਬਹਿ ਜਾਂਦਾ ਹੈ, ਬਹਿ ਜਾਂਦਾ ਹੈ। ਇਹ ਜਿਹੜੀ ਆਵਾਜ਼ ਤੁਹਾਨੂੰ ਆਈ ਸੀ, ਆਵਾਜ਼ ਤੁਹਾਨੂੰ ਮਾਲਕ ਨੇ ਮਾਰੀ ਸੀ, ਅਸੀਂ ਉਸ ਵੇਲੇ ਚੁਕੰਨੇ ਹੋਣਾ, ਚੁਕੰਨੇ ਹੋ ਕੇ ਉਸ ਆਵਾਜ਼ ਨੂੰ ਸੁਣ ਕੇ ਅਸੀਂ ਸਿਮਰਨ ਕਰਨ ਲੱਗ ਜਾਣਾ ਤੇ ਉਹ ਸ਼ਬਦ ਦੇ ਵਿੱਚ ਧਿਆਨ ਰੱਖਣਾ। ਉੱਧਰੋਂ ਸਾਡੇ ਕੋਲੇ ਉਸ ਵਕਤ ਸਵਾਸਾਂ ਦਾ ਥੋੜ੍ਹਾ ਜਿਹਾ ਕੋਟਾ ਹੁੰਦਾ, ਥੋੜ੍ਹਾ ਜਿਹਾ। ਸਾਡੇ ਉਸ ਵੇਲੇ ਸਵਾਸਾਂ ਨੇ ਮੁੱਕਣਾ ਹੁੰਦਾ। ਜਦੋਂ ਸਾਡੇ ਅੰਤਮ ਸਵਾਸ ਮੁੱਕਦੇ ਐ, ਜੇ ਉਸ ਵੇਲੇ ਸਾਡੇ ਮੁਖ ਦੇ ਵਿੱਚੋਂ ਵਾਹਿਗੁਰੂ ਨਿਕਲ ਜਾਵੇ ਜਾਂ ਫਿਰ ਅਸੀਂ ਉਹਨਾਂ ਸ਼ਬਦਾਂ ਨੂੰ ਸੁਣਦੇ ਹੋਈਏ, ਤਾਂ ਗੁਰਮੁਖ ਪਿਆਰਿਓ ਸਾਡਾ ਬੇੜਾ ਪਾਰ ਹੋ ਜਾਵੇਗਾ। ਅਸੀਂ ਮਾਲਕ ਦੀ ਗੋਦ ਦੇ ਵਿੱਚ ਬਹਿ ਜਾਵਾਂਗੇ, ਅਸੀਂ ਇਸ ਖੇਲ ਨੂੰ ਜਿੱਤ ਜਾਵਾਂਗੇ। ਐਦਾਂ ਸਾਡੇ ਪਰਮ ਪਿਤਾ ਪਰਮਾਤਮਾ ਆਪਣੇ ਬੱਚੇ ਨੂੰ ਆਪਣੇ ਘਰ ਲੈ ਜਾਂਦੇ ਆ। ਇਹ ਸਭ ਕੁਝ ਤਾਂ ਸੰਭਵ ਹੈ ਜੇ ਅਸੀਂ ਇਸ ਖੇਲ ਦੇ ਬਾਰੇ ਜਾਣਦੇ ਹੋਵਾਂਗੇ, ਜੇ ਅਸੀਂ ਸਿਮਰਨ ਕਰਦੇ ਹੋਵਾਂਗੇ, ਜੇ ਅਸੀਂ ਹਰ ਰਸ, ਨਾਮ ਰਸ, ਅੰਮ੍ਰਿਤ ਰਸ ਪੀਂਦੇ ਹੋਵਾਂਗੇ। ਗੁਰਮੁਖ ਪਿਆਰਿਓ, ਹੁਣ ਦਿਲ ਤੇ ਕਰਦਾ ਸੀ ਕਿ ਤੁਹਾਨੂੰ ਅੱਗੇ ਹੋਰ ਵੀ ਕੁਝ ਦੱਸਿਆ ਜਾਵੇ, ਪਰ ਤੁਹਾਨੂੰ ਸਭ ਨੂੰ ਪਤਾ ਹੈ ਕਿ ਤਿੰਨ ਚਾਰ ਦਿਨ ਹੋ ਗਏ ਲਗਾਤਾਰ ਸਮਾਗਮਾਂ ਦਾ ਜ਼ੋਰ ਹੋਣ ਕਰਕੇ ਕੁਝ ਸਮਾਂ ਵੀ, ਥੋੜ੍ਹਾ ਸਮਾਂ ਵੀ ਰੈਸਟ ਨਹੀਂ ਮਿਲਦੀ। ਅਤੇ ਸਮਾਂ ਵੀ ਹੋ ਗਿਆ। ਕਦੇ ਫੇਰ ਮੇਰੇ ਮਾਲਕ ਨੇ ਚਾਹਿਆ, ਆਪਾਂ ਅਗਲੀ ਕਹਾਣੀ ਸੰਗਤ ਦੇ ਨਾਲ ਸਾਂਝੀ ਕਰਾਂਗੇ, ਅਗਲੀ ਕਹਾਣੀ। ਹੁਣ ਦਾਸ ਦੀ ਇੰਨੀ ਕੁ ਹਾਜ਼ਰੀ ਨੂੰ ਪ੍ਰਵਾਨ ਕਰਿਓ। ਵਿਚਾਰ ਕਰਦਿਆਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ। ਗੁਰੂ ਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਨ੍ਹਾਂ ਗੁਰਮੁਖਾਂ ਦੀ ਸਿਮਰਨ ਦੀ ਸੇਵਾ ਹੈ, ਉਹ ਆਪਣੀ ਸਿਮਰਨ ਦੀ ਸੇਵਾ ਸ਼ੁਰੂ ਕਰਨ। ਸਾਰੀ ਸੰਗਤ ਨੇ ਇਸੇ ਤਰੀਕੇ ਨਾਲ ਪਿਆਰ ਤੇ ਸਤਿਕਾਰ ਦੇ ਨਾਲ ਸਿਮਰਨ ਕਰਨਾ ਹੈ। ਇਸ ਵੇਲੇ ਤਕਰੀਬਨ ਹਜ਼ਾਰ ਗੁਰਮੁਖ ਗਰੁੱਪ ਦੇ ਵਿੱਚ ਜੁੜਿਆ ਹੋਇਆ ਹੈ, ਤਕਰੀਬਨ ਹਜ਼ਾਰ ਗੁਰਮੁਖ ਜੁੜਿਆ ਹੋਇਆ ਹੈ। ਜਿਹੜਾ ਆਪਾਂ ਵੀਹ ਮਿੰਟ ਸਿਮਰਨ ਕਰਨਾ ਹੈ, ਸਾਰੇ ਗੁਰਮੁਖਾਂ ਨੇ ਹਾਜ਼ਰ ਰਹਿਣਾ ਅਤੇ ਮਾਲਕ ਨੂੰ ਆਵਾਜ਼ਾਂ ਮਾਰਨੀ ਹੈ ਅਤੇ ਥੋਕ ਦਾ ਧਨ ਇਕੱਠਾ ਕਰਨਾ ਗੁਰਮੁਖ ਪਿਆਰੇ। ਹੁਣ ਸਾਰੇ ਗੁਰਮੁਖ ਪਿਆਰ ਦੇ ਨਾਲ ਨੇਤਰਾਂ ਨੂੰ ਬੰਦ ਕਰੋ ਜੀ। ਉੱਚੀ ਆਵਾਜ਼ ਦੇ ਵਿੱਚ ਲੋਕ ਲੱਜਾ ਤੋਂ ਉੱਤੇ ਉੱਠ ਕੇ ਅੰਦਰ ਪਾਉਣ ਗਈ ਵਾਹ ਤੇ ਬਾਹਰ ਪਾਉਣ ਆਈ ਗੁਰੂ, ਆਪਣੀ ਆਵਾਜ਼ ਨੂੰ ਆਪ ਸੁਣਨਾ ਕਰੋ ਜੀ ਸ਼ੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।